ਇਹ ਸੱਚੀ ਘਟਨਾ ਹੈ ਤਾਂ 2010 ਦੀ, ਪਰ ਸ਼ੁਰੂ ਥੋੜਾ ਹੋਰ ਪਹਿਲਾਂ ਤੋਂ ਕਰਾਂਗੇ। 21 ਸਾਲਾ Harpreet Kaur Hoshiarpur ਦੇ ਪਿੰਡ ਸਕਰੂਲੀ ਦੀ ਰਹਿਣ ਵਾਲੀ ਸੀ। ਇਹ ਪੰਜ ਭੈਣਾਂ ਹੁੰਦੀਆਂ ਨੇ, ਇਹਨਾਂ ਦਾ ਕੋਈ ਭਰਾ ਨਹੀਂ ਹੁੰਦਾ। ਹਰਪ੍ਰੀਤ ਗੜਸ਼ੰਕਰ 'ਚ ਇੱਕ ਕਾਲਜ ਤੋਂ ਗ੍ਰੈਜੂਏਸ਼ਨ ਕਰ ਰਹੀ ਹੁੰਦੀ ਹੈ। Harpreet Kaur ਦੀ ਵੱਡੀ ਭੈਣ ਹੁੰਦੀ ਆ ਹਰਦੀਪ ਕੌਰ। ਇੱਥੇ ਹਰਪ੍ਰੀਤ ਦੀ ਭੈਣ ਦਾ ਨਾਂ ਬਦਲਿਆ ਹੈ ਮੈਂ। ਕੁਝ ਕੁ ਸਾਲ ਪਹਿਲਾਂ Harpreet Kaur ਦੀ ਭੈਣ ਹਰਦੀਪ ਕੌਰ ਦਾ ਵਿਆਹ ਗੜਸ਼ੰਕਰ ਦੇ ਸੰਦੀਪ ਨਾਲ ਹੋਇਆ ਹੁੰਦਾ ਹੈ। ਦੋਵੇਂ ਪਰਿਵਾਰ ਚੰਗਾ ਗੁਜ਼ਰ ਬਸਰ ਕਰ ਰਹੇ ਹੁੰਦੇ ਆ, ਯਾਨੀ ਕਿ ਪੈਸੇ ਧੇਲੇ ਦੀ ਕਮੀ ਵਾਲੀ ਕੋਈ ਖਾਸ ਗੱਲ ਨਹੀਂ ਹੁੰਦੀ। ਸੰਦੀਪ ਮੋਟਰ ਵਰਕਸ਼ਾਪ 'ਚ ਕੰਮ ਕਰਦਾ ਹੁੰਦਾ ਹੈ। ਹਰਦੀਪ ਕੌਰ ਦੇ ਸਹੁਰੇ ਤੇ ਪੇਕੇ ਘਰ 'ਚ ਕੋਈ ਜ਼ਿਆਦਾ ਡਿਸਟੈਂਸ ਨਹੀਂ ਹੁੰਦਾ, ਦੂਰੀ ਨਹੀਂ ਹੁੰਦੀ, ਕੋਲ ਹੀ ਵਿਆਹੀ ਗਈ ਹੁੰਦੀ ਹੈ। ਨਾਲੇ ਸਕਰੂਲੀ ਤੋਂ Harpreet Kaur ਵੀ ਆਪਣੇ college Garhshankar daily up down ਕਰਦੀ ਸੀ। ਸੋ Harpreet Kaur ਦਾ ਕਦੀ ਆਪਣੀ ਭੈਣ ਘਰੇ ਜਾਣਾ ਤੇ ਕਦੀ ਭੈਣ ਹਰਦੀਪ ਤੇ ਜੀਜੇ ਸੰਦੀਪ ਦਾ ਇਹਨਾਂ ਵੱਲ ਆਉਣਾ ਆਮ ਜਿਹੀ ਗੱਲ ਹੁੰਦੀ ਹੈ। ਓਨੀ ਦਿਨੀ ਵੀ Harpreet Kaur ਆਪਣੀ ਭੈਣ ਘਰ ਰਹਿਣ ਗਈ ਹੁੰਦੀ ਹੈ, ਪਰ ਸਭ ਨੋਟਿਸ ਕਰ ਰਹੇ ਹੁੰਦੇ ਆ ਕਿ Harpreet Kaur ਦਾ ਮੂਡ ਕੁਝ ਉਖੜਿਆ ਜਿਹਾ ਹੈ। ਉਹ ਬਸ ਮੂੰਹ ਬਣਾ ਕੇ ਬੈਠੀ ਹੋਈ ਹੈ, ਕਿਸੇ ਨਾਲ ਕੋਈ ਗੱਲ ਨਹੀਂ ਕਰ ਰਹੀ। ਭੈਣ ਹਰਦੀਪ ਕੌਰ ਪੁੱਛਦੀ ਆ ਕਿ ਤੈਨੂੰ ਹੋਇਆ ਕੀ ਆ? ਉਹ ਕਹਿੰਦੀ ਆ ਕੁਝ ਨਹੀਂ। ਜੀਜਾ ਸੰਦੀਪ ਪੁੱਛਦਾ, ਹਰਪ੍ਰੀਤ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ ਤੈਨੂੰ ਇੱਥੇ ਸਾਡੇ ਘਰ? ਕੁਝ ਚਾਹੀਦਾ ਤਾਂ ਦੱਸ ਦੇ। ਉਹ ਤਾਂ ਵੀ ਕਹਿੰਦੀ ਆ ਨਹੀਂ, ਕੁਝ ਨਹੀਂ। ਕੁਝ ਦੇਰ ਬਾਅਦ ਜੀਜੇ ਸੰਦੀਪ ਨੂੰ ਹਰਪ੍ਰੀਤ ਇਕੱਲੀ ਬਾਹਰ ਮੰਜੀ ਤੇ ਬੈਠੀ ਨਜ਼ਰ ਆਉਂਦੀ ਹੈ, ਤਾਂ ਜੀਜਾ ਸੰਦੀਪ ਉਸ ਨਾਲ ਗੱਲ ਕਰਨ ਬੈਠ ਜਾਂਦਾ ਹੈ। ਉਹ ਕਹਿੰਦਾ, ਵੈਸੇ ਤਾਂ ਤੇਰੇ ਮੂੰਹ 'ਚ ਜ਼ਬਾਨ ਨਹੀਂ ਪੈਂਦੀ, ਤੇਰਾ ਹਾਸਾ ਬੰਦ ਨਹੀਂ ਹੁੰਦਾ, ਤੇ ਹੁਣ ਕੀ ਮੂੰਹ ਬਣਾਇਆ ਤੂੰ? ਅੱਗੋਂ ਹਰਪ੍ਰੀਤ ਗੁੱਸੇ 'ਚ ਹੁੰਦੀ ਆ ਸ਼ਾਇਦ, ਉਹ ਕਹਿੰਦੀ ਆ ਕਿ ਜੀ ਆਹ ਸਭ ਤੁਹਾਡੇ ਕਰਕੇ ਆ ਜੀਜਾ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੀਜਾ ਸੰਦੀਪ ਸਾਲੀ Harpreet Kaur ਦੀ ਇਹ ਗੱਲ ਸੁਣ ਕੇ ਬੜਾ ਹੈਰਾਨ ਹੁੰਦਾ ਹੈ ਕਿ ਮੈਂ ਅਜਿਹਾ ਕੀ ਕੀਤਾ। ਅੱਗੋਂ Harpreet Kaur ਕਹਿੰਦੀ ਆ ਕਿ ਹਰਦੀਪ ਖੁਸ਼ਕਿਸਮਤ ਹੈ, ਉਹਨੂੰ ਤੁਸੀਂ ਮਿਲੇ, ਮੈਨੂੰ ਤਾਂ ਲੱਗਦਾ ਮੈਂ ਇਕੱਲੀ ਹੀ ਰਹਿ ਜਾਣਾ। ਸੰਦੀਪ ਨੂੰ ਅਜੇ ਵੀ ਗੱਲ ਸਮਝ ਨਹੀਂ ਆਉਂਦੀ। ਉਹ ਕਹਿੰਦੀ ਹੈ, ਮੈਂ ਤੁਹਾਨੂੰ ਤੇ ਹਰਦੀਪ ਨੂੰ ਨੇੜੇ ਆਉਂਦਿਆਂ ਵੇਖਿਆ ਕੱਲ ਰਾਤ, ਤੇ ਉਸ ਤੋਂ ਬਾਅਦ ਮੈਂ ਸੌ ਨਹੀਂ ਸਕੀ। ਅਕਸਰ ਭੈਣਾਂ ਇੱਕ ਦੂਜੇ ਦਾ ਘਰ ਵਸਦਾ ਦੇਖ ਕੇ ਖੁਸ਼ ਹੁੰਦੀਆਂ ਨੇ, ਪਰ Harpreet Kaur ਆਪਣੀ ਭੈਣ ਹਰਦੀਪ ਕੌਰ ਤੇ ਜੀਜੇ ਸੰਦੀਪ ਸਿੰਘ ਦੇ ਨਿੱਘੇ ਰਿਸ਼ਤੇ ਤੋਂ ਪਰੇਸ਼ਾਨ ਹੋ ਰਹੀ ਹੁੰਦੀ ਹੈ। ਉਹਨੂੰ ਇਹਨਾਂ ਦਾ ਪਿਆਰ ਜ਼ਹਿਰ ਲੱਗਣ ਲੱਗਦਾ ਹੈ ਤੇ ਜਦੋਂ ਜੀਜੇ ਸੰਦੀਪ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਕਾਇਦੇ ਨਾਲ ਉਹ ਨਿੱਕੀ ਭੈਣ ਮੰਨ ਕੇ ਉਹਨੂੰ ਸਮਝਾਉਣਾ ਚਾਹੀਦਾ ਸੀ ਨਾ ਉਹਨੂੰ, ਜਾਂ ਆਪਣੀ ਵਾਈਫ ਨੂੰ ਦੱਸਣਾ ਚਾਹੀਦਾ ਸੀ ਕਿ ਇਹਨੂੰ ਸਮਝਾਏ, ਕਿਉਂਕਿ ਇਸ ਉਮਰ 'ਚ ਸਮਝਦਾਰ ਸਲਾਹ ਦੀ ਬਹੁਤ ਲੋੜ ਹੁੰਦੀ ਹੈ, ਪਰ ਜੀਜੇ ਨੇ ਉਲਟਾ ਕੀਤਾ। ਉਹ ਹੁਣ Harpreet Kaur ਨਾਲ ਨੇੜਤਾ ਵਧਾਉਣ ਲੱਗ ਪਿਆ। ਕਦੀ ਉਹਦੇ ਨਾਲ ਚੀਪ ਗੱਲਾਂ ਕਰਦਾ ਤੇ ਕਦੀ ਹਰਕਤਾਂ, ਤੇ ਹਰਪ੍ਰੀਤ ਨੂੰ ਇਹ ਸਭ ਚੰਗਾ ਲੱਗਦਾ। Harpreet Kaur ਹੁਣ ਆਪਣੇ ਘਰ ਜਾ ਰਹੀ ਹੁੰਦੀ ਆ, ਕਿਉਂਕਿ ਅਗਲੇ ਦਿਨ ਤੋਂ ਉਸਦੇ ਕਾਲਜ ਲੱਗਣੇ ਹੁੰਦੇ ਆ। ਪਰ ਇਹ ਤੇ ਜੀਜਾ ਸੰਦੀਪ ਪਲਾਨ ਕਰ ਲੈਂਦੇ ਨੇ ਕਿ ਉਹ ਹੁਣ ਹਰਪ੍ਰੀਤ ਵੱਲ ਆ ਜਾਣਗੇ ਰਹਿਣ। ਇਹ ਸੁਣ ਕੇ ਹਰਪ੍ਰੀਤ ਖੁਸ਼ ਹੋ ਜਾਂਦੀ ਹੈ ਤੇ ਆਪਣੇ ਪਿੰਡ ਚਲੀ ਜਾਂਦੀ ਹੈ। ਇਸ ਵਕਤ ਤੇ ਸੰਦੀਪ ਨੇ ਮੋਟਰ ਵਰਕਸ਼ਾਪ ਦਾ ਕੰਮ ਛੱਡ ਵੱਡੀ ਗੱਡੀ ਸੂਮੋ ਖਰੀਦ ਲਈ ਹੁੰਦੀ ਹੈ, ਜਿਸ ਨੂੰ ਉਹ ਪ੍ਰਾਈਵੇਟ ਟੈਕਸੀ ਦੇ ਰੂਪ ਵਿੱਚ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਜਿਸ ਦਿਨ Harpreet Kaur ਆਪਣੇ ਪਿੰਡ ਸਕੂਲੀ ਪਹੁੰਚਦੀ ਹੈ, ਉਸੇ ਸ਼ਾਮ ਸੰਦੀਪ ਵੀ ਆਪਣੀ ਟਾਟਾ ਸੂਮੋ ਲੈ ਕੇ ਉੱਥੇ ਆ ਜਾਂਦਾ ਹੈ। ਹੁਣ ਹਰਪ੍ਰੀਤ ਦੇ ਘਰੇ ਸਾਰੇ ਬੜੇ ਖੁਸ਼ ਹੁੰਦੇ ਨੇ ਕਿ ਜਵਾਈ ਆਇਆ ਹੈ। ਸਾਰੇ ਜਵਾਈ ਦੀ ਖਾਤਰਦਾਰੀ 'ਚ ਲੱਗ ਜਾਂਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਸਾਡੇ ਇੱਥੇ ਜਵਾਈਆਂ ਨੂੰ ਘਰ 'ਚ ਸਭ ਤੋਂ ਉੱਚੀ ਥਾਂ ਤੇ ਬਿਠਾਇਆ ਜਾਂਦਾ ਹੈ। ਇੱਥੇ ਵੀ ਆਹੀ ਸੀ, ਮਾਣ ਤਾਣ 'ਚ ਕੋਈ ਕਮੀ ਨਹੀਂ ਕੀਤੀ ਗਈ। ਸੱਸ ਸਹੁਰਾ ਤੇ ਹੋਰ ਸਾਲੀਆਂ ਵੀ ਬਸ ਅੱਗੇ ਪਿੱਛੇ ਹੀ ਰਹੇ ਜਵਾਈ ਸੰਦੀਪ ਦੇ। ਬਾਹਰੋਂ ਬੋਤਲ ਮੰਗਾਈ ਗਈ, ਸਹੁਰਾ ਤੇ ਜਵਾਈ ਦੋਨੋਂ ਗਲਾਸੀ ਖੜਕਾਉਣ ਲੱਗੇ। ਹਾਲਾਂਕਿ ਸੰਦੀਪ ਨੇ ਇਸ ਵਾਰ ਆਪ ਓਨੀ ਨਹੀਂ ਪੀਤੀ, ਪਰ ਸਹੁਰਾ ਖਾਸੀ ਪੀ ਕੇ ਸੌਂ ਗਿਆ। ਜਦੋਂ ਸਾਰੇ ਡੂੰਘੀ ਨੀਂਦ 'ਚ ਚਲੇ ਗਏ ਤਾਂ ਸੰਦੀਪ ਸਾਲੀ Harpreet Kaur ਨੂੰ ਖਿੱਚ ਕੇ ਮਹਿਮਾਨਾਂ ਦੇ ਕਮਰੇ 'ਚ ਲੈ ਗਿਆ, ਯਾਨੀ ਗੈਸਟ ਰੂਮ 'ਚ। ਇਹ ਪਹਿਲੀ ਵਾਰ ਹੁੰਦਾ ਹੈ ਜਦੋਂ ਸੰਦੀਪ ਤੇ Harpreet Kaur ਇਕੱਲੇ 'ਚ ਮਿਲੇ ਹੁੰਦੇ ਨੇ ਇਦਾਂ। ਤੇ ਇਸੇ ਗੈਸਟ ਰੂਮ 'ਚ ਇਹ ਦੋਨੋਂ ਉਹ ਸਭ ਕਰਦੇ ਨੇ ਕਿ ਘਰ ਦੀਆਂ ਕੰਧਾਂ ਸ਼ਰਮਾ ਜਾਣ, ਸ਼ਰਮਾ ਵੀ ਕੀ ਜਾਣ, ਬੇਇੱਜ਼ਤ ਹੋ ਜਾਣ। ਹਰਪ੍ਰੀਤ ਜੋ ਚਾਹੁੰਦੀ ਸੀ ਉਸ ਨੂੰ ਮਿਲ ਗਿਆ ਸੀ। ਹੁਣ ਸੰਦੀਪ ਦੀਆਂ ਰਾਤਾਂ ਅਕਸਰ ਆਪਣੇ ਸਹੁਰੇ ਘਰ ਗੁਜ਼ਰਦੀਆਂ। ਕਿਸੇ ਨੂੰ ਵੀ ਕਦੀ ਜੀਜਾ ਸਾਲੀ ਦੇ ਗੰਦੇ ਸੰਬੰਧਾਂ ਤੇ ਸ਼ੱਕ ਕਦੀ ਨਹੀਂ ਹੋਇਆ। ਏਦਾਂ ਹੀ ਵਕਤ ਬੀਤਦਾ ਗਿਆ। ਇਸੇ ਦਰਮਿਆਨ ਸੰਦੀਪ ਦੀ ਵਾਈਫ ਤੇ ਹਰਪ੍ਰੀਤ ਦੀ ਵੱਡੀ ਭੈਣ ਹਰਦੀਪ ਵੀ ਪ੍ਰੈਗਨੈਂਟ ਹੋ ਜਾਂਦੀ ਹੈ। ਹੁਣ ਹਰਦੀਪ ਕੌਰ ਨੂੰ ਲੋੜ ਹੁੰਦੀ ਹੈ ਕਿ ਕੋਈ ਉਸ ਕੋਲ ਰਹੇ, ਉਸ ਦਾ ਧਿਆਨ ਰੱਖੇ। ਸੋ ਹਰਪ੍ਰੀਤ ਨੂੰ ਵੀ ਬਹਾਨਾ ਮਿਲ ਜਾਂਦਾ ਹੈ ਭੈਣ ਕੋਲ ਰਹਿਣ ਦਾ, ਮਤਲਬ ਸੰਦੀਪ ਦੇ ਨੇੜੇ ਰਹਿਣ ਦਾ। ਹਰਦੀਪ ਵੀ ਖੁਸ਼ ਹੁੰਦੀ ਹੈ ਕਿ ਛੋਟੀ ਭੈਣ ਨਾਲ ਰਹੂ ਤਾਂ ਇਸ ਤੋਂ ਵਧੀਆ ਹੋਰ ਗੱਲ ਕੀ ਹੋ ਸਕਦੀ ਹੈ, ਕਿਉਂਕਿ ਜੋ ਭੈਣ ਭੈਣ ਦਾ ਤੇ ਉਸ ਦੇ ਹੋਣ ਵਾਲੇ ਬੱਚੇ ਦਾ ਖਿਆਲ ਰੱਖ ਸਕਦੀ ਹੈ, ਉਹ ਹੋਰ ਕੌਣ ਰੱਖੂਗਾ? ਮਾਸੀਆਂ ਦੇ ਅੱਡ ਹੀ ਚਾਅ ਹੁੰਦੇ ਨੇ। ਪਰ ਇਹ ਤੁਹਾਨੂੰ ਮੈਂ ਆਪਦੇ ਘਰਾਂ ਵਾਲੇ ਨਾਰਮਲ ਕੇਸ ਸਿਨੈਰੀਓਜ਼ ਦੱਸ ਰਹੀ ਹਾਂ। ਇੱਥੇ ਹਰਪ੍ਰੀਤ ਦੀ ਮਨਸ਼ਾ ਤਾਂ ਹੋਰ ਹੀ ਹੁੰਦੀ ਹੈ। ਉਹ ਭੈਣ ਦੇ ਬਹਾਨੇ ਜੀਜੇ ਦੇ ਕੋਲ ਰਹਿਣਾ ਚਾਹੁੰਦੀ ਹੁੰਦੀ ਹੈ। ਇਦਾਂ ਹੀ ਚੱਲ ਰਿਹਾ ਹੁੰਦਾ ਸਭ ਕਿ ਇੱਕ ਰਾਤ ਹਰਦੀਪ ਕੌਰ ਆਪਣੀ ਭੈਣ ਤੇ ਘਰ ਵਾਲੇ ਨੂੰ ਇਤਰਾਜ਼ਯੋਗ ਹਾਲਤ 'ਚ ਵੇਖ ਲੈਂਦੀ ਹੈ। ਉਸ ਦੇ ਪੈਰਾਂ ਹੇਠ ਉਹ ਜ਼ਮੀਨ ਖਿਸਕ ਜਾਂਦੀ ਹੈ। ਉਸ ਦੀ ਵਿਚਾਰੀ ਦੀ ਤਬੀਅਤ ਵੀ ਖਰਾਬ ਹੋ ਜਾਂਦੀ ਹੈ। ਉਹ ਬਥੇਰਾ ਝਗੜਦੀ ਆ ਸੰਦੀਪ ਨਾਲ ਤੇ ਕਹਿੰਦੇ ਭੈਣ ਨੂੰ ਕੁੱਟਦੀ ਵੀ ਆ ਤੇ ਉਹਨੂੰ ਵਾਪਸ ਪਿੰਡ ਭੇਜ ਦਿੰਦੀ ਹੈ। ਪਰ ਇੰਨਾ ਸਭ ਹੋਣ ਦੇ ਬਾਅਦ ਵੀ ਕਿਸੇ ਨੂੰ ਹਰਦੀਪ ਕੌਰ ਤੇ ਤਰਸ ਨਹੀਂ ਆਉਂਦਾ।
ਜੀਜੇ ਸਾਲੀ ਦੀ ਆਸ਼ਕੀ 'ਚ ਕੋਈ ਕਮੀ ਨਹੀਂ ਆਉਂਦੀ। ਸੰਦੀਪ ਸਹੁਰੇ ਘਰ ਜਾ ਕੇ ਸਾਲੀ ਨਾਲ ਹੱਦਾਂ ਟੱਪਦਾ ਰਹਿੰਦਾ ਹੈ। ਕੁਝ ਵਕਤ ਬਾਅਦ ਹਰਦੀਪ ਘਰ ਧੀ ਹੁੰਦੀ ਹੈ। ਹੁਣ ਉਸੇ ਬਹਾਨੇ Harpreet Kaur ਨੇ ਫਿਰ ਤੋਂ ਭੈਣ ਦੇ ਘਰ ਦਾ ਰੁਖ ਕਰਨਾ ਸ਼ੁਰੂ ਕਰਤਾ। ਕੁਝ ਦਿਨ ਤਾਂ ਠੀਕ ਰਿਹਾ, ਪਰ ਹਰਦੀਪ ਕੌਰ ਨੂੰ ਭੈਣ ਦੇ ਹਾਵ ਭਾਵ ਫਿਰ ਤੋਂ ਸਹੀ ਨਹੀਂ ਲੱਗਦੇ। ਉਸਨੇ ਕਿਹਾ ਕਿ ਤੂੰ ਮੇਰਾ ਘਰ ਨਾ ਖਰਾਬ ਕਰ, ਤੂੰ ਇੱਥੋਂ ਚਲੀ ਜਾ, ਵਰਨਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਉਹ ਹੋਰ ਵੀ ਚਾਰ ਗੱਲਾਂ ਸੁਣਾਉਂਦੀ ਹੈ ਭੈਣ ਨੂੰ, ਜੋ ਹਰਪ੍ਰੀਤ ਤੋਂ ਸਹੀਆਂ ਨਹੀਂ ਜਾਂਦੀਆਂ, ਤੇ ਉਹ ਗੁੱਸੇ 'ਚ ਆਪਣਾ ਬੈਗ ਪੈਕ ਕਰਕੇ ਪਿੰਡ ਵੱਲ ਨੂੰ ਚਲੀ ਜਾਂਦੀ ਹੈ। ਰਸਤੇ 'ਚ ਉਹਨੂੰ ਜੀਜਾ ਸੰਦੀਪ ਮਿਲਦਾ ਹੈ। ਉਹ ਪੁੱਛਦਾ ਹੈ ਕਿ ਕਿੱਥੇ ਚੱਲੀ ਹੈ? ਅੱਗੋਂ ਹਰਪ੍ਰੀਤ ਕਹਿੰਦੀ ਆ ਕਿ ਤੇਰੀ ਘਰ ਵਾਲੀ ਨੇ ਮੈਨੂੰ ਐਡਾ ਕੁਝ ਸੁਣਾਤਾ, ਇੱਥੇ ਪੈਰ ਰੱਖਣ ਦਾ ਮੇਰਾ ਦੁਬਾਰਾ ਕੋਈ ਮਤਲਬ ਹੀ ਨਹੀਂ। ਤੇਰੇ ਕਰਕੇ ਮੈਂ ਇੰਨੀ ਬੇਇੱਜ਼ਤੀ ਸਹੀ ਆ, ਵਰਨਾ ਮੈਂ ਨਹੀਂ ਸੁਣਦੀ ਹੁੰਦੀ ਕਿਸੇ ਦੀ ਵੀ। ਸੰਦੀਪ ਕਹਿੰਦਾ, ਫਿਰ ਕੀ ਕਰਾਂ ਮੈਂ, ਮਾਰ ਦਵਾਂ ਹਰਦੀਪ ਨੂੰ? ਉਹ ਸਹਿਜ ਸੁਭਾਏ ਹੀ ਇਹ ਗੱਲ ਕਹਿੰਦਾ, ਪਰ ਹਰਪ੍ਰੀਤ ਪੂਰੀ ਸੰਜੀਦਗੀ ਨਾਲ ਕਹਿੰਦੀ ਆ ਕਿ ਹਾਂ, ਮਾਰ ਦੇ। ਸੰਦੀਪ ਨੂੰ ਉਸ ਦੀਆਂ ਅੱਖਾਂ ਤੋਂ ਪਤਾ ਲੱਗ ਰਿਹਾ ਹੁੰਦਾ ਹੈ ਕਿ ਹਰਪ੍ਰੀਤ ਮਜ਼ਾਕ ਨਹੀਂ ਕਰ ਰਹੀ, ਉਹ ਸੀਰੀਅਸ ਹੈ। ਉਹ ਕਹਿੰਦਾ ਹੈ ਕਿ ਇਸ ਨਾਲ ਮੇਰਾ ਘਰ ਖਰਾਬ ਹੋ ਜੂ, ਉੱਜੜ ਜੂ। ਹਰਪ੍ਰੀਤ ਕਹਿੰਦੀ ਆ, ਤੇਰੀ ਧੀ, ਤੇਰਾ ਘਰ ਮੈਂ ਸਾਂਭੂ, ਤੈਨੂੰ ਕਦੀ ਸ਼ਿਕਾਇਤ ਨਹੀਂ ਮਿਲੂ। ਸੰਦੀਪ ਤੇ ਇਸ ਵਕਤ ਹਰਪ੍ਰੀਤ ਦੀ ਖੁਮਾਰੀ ਚੜ੍ਹੀ ਤਾਂ ਹੁੰਦੀ ਆ ਪਹਿਲਾਂ ਹੀ, ਸੋ ਉਹ Harpreet Kaur ਦੀਆਂ ਗੱਲਾਂ 'ਚ ਵੀ ਆ ਜਾਂਦਾ ਹੈ। ਦੋਨੋਂ ਇੱਥੋਂ ਆਪਣੇ ਆਪਣੇ ਘਰ ਚਲੇ ਜਾਂਦੇ ਨੇ। 1 ਅਗਸਤ 2010 ਨੂੰ ਜ਼ਖਮੀ ਸੰਦੀਪ ਆਪਣੀ ਘਰਵਾਲੀ ਹਰਦੀਪ ਦੀ ਲਾਸ਼ ਲੈ ਕੇ ਸਿਵਲ ਹਸਪਤਾਲ ਪਹੁੰਚਦਾ ਹੈ। ਮਾਂ, ਚਾਚੇ ਦੇ ਮੁੰਡੇ ਤੇ ਸਾਲੀ Harpreet Kaur ਵੀ ਉਸ ਦੇ ਨਾਲ ਹੁੰਦੇ ਨੇ। ਡਾਕਟਰਸ ਨੇ ਬਾਡੀ ਦੀ ਜਾਂਚ ਕੀਤੀ ਕਿ ਇਹ ਜ਼ਖਮ ਤਾਂ 24 ਘੰਟੇ ਪੁਰਾਣੇ ਲੱਗਦੇ ਨੇ ਤੇ ਇਹਨੂੰ ਗੁਜ਼ਰਿਆ ਵੀ ਇੰਨਾ ਹੀ ਟਾਈਮ ਹੋਇਆ ਹੋਵੇਗਾ। ਹਸਪੀਟਲ ਤੋਂ ਗੜ੍ਹ ਸ਼ੰਕਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਤਾਂ ਪੁਲਿਸ ਫੌਰਨ ਉੱਥੇ ਪਹੁੰਚ ਜਾਂਦੀ ਹੈ। ਸੰਦੀਪ ਪੁਲਿਸ ਨੂੰ ਦੱਸਦਾ ਹੈ ਕਿ ਮੈਂ ਕੱਲ ਯਾਨੀ 31 ਜੁਲਾਈ 2010 ਨੂੰ ਆਪਣੀ ਵਾਈਫ ਤੇ 6 ਮਹੀਨਿਆਂ ਦੀ ਬੱਚੀ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਾਲੀ ਰੋਡ ਤੇ ਇੱਕ ਡੇਰੇ ਮੰਨਤ ਉਤਾਰਨ ਗਿਆ ਸੀ। ਵਾਪਸੀ ਤੇ ਸੇਖੋਵਾਲ ਪਿੰਡ ਦੇ ਕੋਲ ਸਕਾਰਪੀਓ ਸਵਾਰ ਚਾਰ ਬੰਦਿਆਂ ਨੇ ਮੇਰੀ ਸੂਮੋ ਨੂੰ ਓਵਰਟੇਕ ਕਰਕੇ ਰੋਕ ਲਿਆ। ਉਹਨਾਂ ਨੇ ਸਾਡੇ ਤੇ ਚਾਕੂਆਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਮੈਂ ਤਾਂ ਬਚ ਗਿਆ, ਪਰ ਹਰਦੀਪ ਨਹੀਂ ਬਚ ਸਕੀ। ਬੱਚੀ ਨੂੰ ਮਾਰਨ ਲਈ ਉਹ ਕਾਰ ਦੀ ਸੀਟ ਥੱਲੇ ਛੱਡ ਗਏ ਸਨ, ਪਰ ਰੱਬ ਦੀ ਕਿਰਪਾ ਨਾਲ ਉਹ ਬਚ ਗਈ। ਅੱਗੇ ਸੰਦੀਪ ਕਹਿੰਦਾ ਹੈ ਕਿ ਇਸ ਘਟਨਾ ਤੋਂ ਮੈਂ ਇੰਨਾ ਜ਼ਿਆਦਾ ਡਰ ਗਿਆ ਸੀ ਕਿ ਮੈਂ ਤਾਏ ਦੇ ਘਰ ਪਿੰਡ ਮੱਲੇਵਾਲ ਚਲਾ ਗਿਆ। ਉੱਥੇ ਹੀ ਉਸਨੇ ਆਪਣਾ ਪਰਿਵਾਰ ਬੁਲਾਇਆ ਤੇ ਇੱਕ ਦਿਨ ਬਾਅਦ ਉਹ ਸਿਵਲ ਹਸਪੀਟਲ ਆਇਆ। ਪੁਲਿਸ ਨੇ ਸੰਦੀਪ ਦੇ ਬਿਆਨ ਦੇ ਆਧਾਰ ਤੇ ਧਾਰਾ 302 ਤੇ 34 ਤਹਿਤ ਮਾਮਲਾ ਦਰਜ ਕਰ ਲਿਆ ਤੇ ਬਾਡੀ ਭੇਜਤੀ ਪੋਸਟਮਾਰਟਮ ਨੂੰ। ਹੁਣ ਪੁਲਿਸ ਜਦੋਂ ਮਾਮਲੇ ਦੀ ਜਾਂਚ ਕਰਨ ਲੱਗੀ ਤਾਂ ਉਹਨੂੰ ਗੜਬੜ ਲੱਗੀ। ਪਹਿਲੀ ਗੱਲ, ਇੱਕ ਦਿਨ ਬਾਅਦ ਬਾਡੀ ਲੈ ਕੇ ਆਉਣਾ, ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਘਰ ਦਾ ਜੀ ਤੁਹਾਡੇ ਹੱਥੋਂ ਨਿਕਲ ਗਿਆ, ਫਿਰ ਵੀ। ਫਿਰ ਸੰਦੀਪ ਦੇ ਮਾਮੂਲੀ ਸੱਟਾਂ ਤੇ ਹਰਦੀਪ ਦੇ ਬਾਲੀਆਂ।
ਤੀਜਾ, ਨਾ ਲੁੱਟ ਨਜ਼ਰ ਆ ਰਹੀ ਹੈ, ਨਾ ਕੋਈ ਰੰਜਿਸ਼, ਨਾ ਦੁਸ਼ਮਣੀ, ਨਾ ਕੋਈ ਹੋਰ ਗੱਲ। ਕੋਈ ਐਡਾ ਵੱਡਾ ਹਮਲਾ ਕਿਉਂ ਕਰੂ? ਕਿਸੇ ਦੀ ਜਾਨ ਲੈਣ ਲਈ ਵੀ ਕੋਈ ਰੀਜ਼ਨ ਤਾਂ ਹੋਊ, ਪਰ ਉਹ ਰੀਜ਼ਨ ਵੀ ਕਿਤੇ ਮਿਲਦਾ ਨਹੀਂ। ਪੁਲਿਸ ਨੂੰ ਆਸਿਓਂ ਪਾਸਿਓਂ ਸੂਹਾਂ ਮਿਲਦੀਆਂ ਨੇ ਕਿ Harpreet Kaur ਤੇ ਸੰਦੀਪ ਦੇ ਵਿੱਚ ਵੀ ਕੁਝ ਚੱਲਦਾ ਸੀ। ਪੁਲਿਸ ਲਈ ਇਹ ਇਨਫੋਰਮੇਸ਼ਨ ਕਾਫੀ ਇੰਪੋਰਟੈਂਟ ਸਾਬਤ ਹੁੰਦੀ ਹੈ। ਉਹਨਾਂ ਨੇ ਇਹਨਾਂ ਦੋਵਾਂ ਨੂੰ ਥਾਣੇ ਬੁਲਾ ਲਿਆ ਤੇ ਇਹਨਾਂ ਤੋਂ ਪੁੱਛਤਾਛ ਕੀਤੀ। ਜ਼ਿਆਦਾ ਵਕਤ ਨਹੀਂ ਲੱਗਦਾ ਇਹਨਾਂ ਨੂੰ ਟੁੱਟਣ 'ਚ। ਸਾਹਮਣੇ ਆ ਗਿਆ ਕਿ ਸਾਲੀ ਦੇ ਉਕਸਾਉਣ ਤੇ ਜੀਜੇ ਨੇ ਆਪਣੀ ਘਰਵਾਲੀ ਖਤਮ ਕਰਤੀ। ਮੰਨਤ ਉਤਾਰਨ ਵਾਲੀ ਗੱਲ ਪੂਰੀ ਝੂਠੀ ਸੀ। ਇਹ ਉਹਨੂੰ ਆਪਣੀ ਸੂਮੋ ਤੇ ਕਿਸੇ ਸੁੰਨਸਾਨ ਜਗ੍ਹਾ ਲੈ ਕੇ ਗਿਆ ਸੀ ਤੇ ਉੱਥੇ ਹਰਦੀਪ ਨੂੰ ਚਾਕੂ ਮਾਰੇ ਇਹਨੇ ਖਤਮ ਕਰਨ ਲਈ। ਹਰਦੀਪ ਜਾਨ ਬਚਾਉਣ ਲਈ ਭੱਜੀ ਵੀ, ਪਰ ਸੰਦੀਪ ਨੇ ਉਸ ਦੇ ਸਿਰ ਤੇ ਪੱਥਰ ਮਾਰ ਕੇ ਉਸ ਨੂੰ ਖਤਮ ਕਰਤਾ। ਖੁਦ ਨੂੰ ਵੀ ਚਾਕੂਆਂ ਨਾਲ ਮਾੜਾ ਜਿਹਾ ਜ਼ਖਮੀ ਕਰਨ ਤੋਂ ਬਾਅਦ ਹਰਦੀਪ ਦੀ ਲਾਸ਼ ਲੈ ਕੇ ਉਹ ਮੱਲੇਵਾਲ ਪਹੁੰਚ ਗਿਆ। ਹਰਪ੍ਰੀਤ ਚਾਹੁੰਦੀ ਸੀ ਕਿ ਲਾਸ਼ ਦਾ ਅੰਤਮ ਸੰਸਕਾਰ ਮੱਲੇਵਾਲ ਹੀ ਕਰਤਾ ਜਾਏ ਚੁੱਪ ਚਪੀਤੇ, ਪਰ ਬਾਕੀ ਘਰ ਦੇ ਇਸ ਗੱਲ ਨਾਲ ਸਹਿਮਤ ਨਹੀਂ ਸਨ। ਸੋ ਇਹਨੂੰ ਲਾਸ਼ ਲੈ ਕੇ ਆਉਣਾ ਹੀ ਪਿਆ ਸਿਵਲ ਹਸਪਤਾਲ। ਇਸ ਮਾਮਲੇ ਨੂੰ ਲੈ ਕੇ ਲੋਕਾਂ 'ਚ ਕਾਫੀ ਦੁੱਖ ਸੀ। ਪੇਸ਼ ਕਰਨ ਤੇ ਜੱਜ ਸਾਹਿਬ ਨੇ ਵੀ ਕਿਹਾ ਸੀ ਕਿ ਦੋਸ਼ੀ ਮੌਤ ਦੀ ਸਜ਼ਾ ਦੇ ਹੱਕਦਾਰ ਸਨ, ਕਿਉਂਕਿ ਇਹ ਮਾਮਲਾ ਦੁਰਲੱਭ ਤੋਂ ਦੁਰਲੱਭ ਸ਼੍ਰੇਣੀ ਯਾਨੀ rarest of the rare category ਵਿੱਚ ਆਉਂਦਾ ਸੀ। ਹਾਲਾਂਕਿ ਉਹਨਾਂ ਦੀ ਕੰਪੈਰੀਟਿਵਲੀ ਛੋਟੀ ਉਮਰ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਉਹ ਸਿਰਫ ਉਮਰ ਕੈਦ ਦੀ ਸਜ਼ਾ ਸੁਣਾ ਰਹੇ ਨੇ। ਹਿੰਦੂ ਵਿਆਹ ਐਕਟ ਦੇ ਅਨੁਸਾਰ ਵਿਆਹ ਇੱਕ ਪਵਿੱਤਰ ਪ੍ਰਣ ਹੈ, ਪਰ ਇਸ ਆਦਮੀ ਨੇ ਆਪਣੀ ਪਤਨੀ ਦੇ ਵਿਸ਼ਵਾਸ ਨਾਲ ਧੋਖਾ ਕੀਤਾ। ਗੜ੍ਹਸ਼ੰਕਰ ਦੇ 30 ਸਾਲਾ ਸੰਦੀਪ ਨੇ ਆਪਣੀ ਘਰਵਾਲੀ ਦੀ ਛੋਟੀ ਭੈਣ ਨਾਲ ਵਿਆਹ ਕਰਨ ਲਈ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਉਸ ਨੂੰ Hoshiarpur ਦੇ ਐਡੀਸ਼ਨਲ ਸੈਸ਼ਨ ਜੱਜ JS Bhinder ਦੀ ਅਦਾਲਤ ਨੇ ਉਮਰ ਕੈਦ ਅਤੇ 50,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਸੀ। 24 ਸਾਲਾ Harpreet Kaur ਨੂੰ ਵੀ ਇਹੀ ਸਜ਼ਾ ਸੁਣਾਈ ਗਈ। ਇੱਕ ਹੱਸਦਾ ਵਸਦਾ ਪਰਿਵਾਰ ਇੱਕ ਵਾਰ ਫੇਰ ਉਸ ਅੱਗ ਨੇ ਸਾੜਤਾ ਜੋ ਅਗਲਾ ਪਿਛਲਾ ਕੁਝ ਨਹੀਂ ਵੇਖਦੀ, ਆਪਣਾ ਪਰਾਇਆ ਕੁਝ ਨਹੀਂ ਵੇਖਦੀ, ਬੱਚੇ ਦੀ ਸੁੰਨੀ ਹੋਈ ਜ਼ਿੰਦਗੀ ਨਹੀਂ ਵੇਖਦੀ, ਬਸ ਖੁਦ ਦੇ ਜਿਸਮ ਦੀ ਭੁੱਖ ਵੇਖਦੀ ਹੈ। ਮੁਹੱਬਤਾਂ 'ਚ ਤਾਂ ਸਮਰਪਣ ਹੁੰਦੇ ਨੇ ਜੀ, ਪਰ ਇਹਨਾਂ ਨੇ ਤਾਂ ਖੋਹਿਆ ਹੀ। ਇੱਕ ਚੰਗੀ ਔਰਤ ਤੋਂ ਉਸ ਦਾ ਘਰ ਵਾਲਾ, ਉਸ ਦੀ ਜ਼ਿੰਦਗੀ, ਉਸ ਦੀ ਮਾਸੂਮ ਧੀ ਤੋਂ ਮਾਪਿਓ ਦਾ ਸਾਇਆ। ਇਹ ਤਾਂ ਵਹਿਸ਼ੀ ਨਿਕਲੇ। ਰਿਸ਼ਤਾ ਭਾਵੇਂ ਜਿਹੜਾ ਮਰਜ਼ੀ ਹੋਵੇ, ਭਾਵੇਂ ਜੀਜੇ ਸਾਲੀ ਦਾ, ਭਾਵੇਂ ਦਿਓਰ ਭਰਜਾਈ ਦਾ, ਮਰਿਆਦਾ ਤੋਂ ਬਿਨਾਂ ਇਹ ਗੰਦਲੇ ਹੋ ਜਾਂਦੇ ਨੇ। ਹਰ ਇੱਕ ਰਿਸ਼ਤੇ ਦੀ ਆਪਣੀ ਗ੍ਰੇਸ, ਆਪਣਾ ਮਾਣ ਹੁੰਦਾ ਹੈ, ਇੱਜ਼ਤ ਹੁੰਦੀ ਹੈ। ਬਾਕੀ ਜਿੰਨੇ ਗੰਦਗੀ ਫੈਲਾਉਣੀ ਹੋਏ, ਉਹ ਤਾਂ ਖੁਦ ਦੇ ਘਰ ਵਿੱਚ ਵੀ ਫੈਲਾ ਛੱਡਦਾ ਹੈ। ਹਰਪ੍ਰੀਤ ਤੇ ਸੰਦੀਪ ਐਗਜ਼ਾਮਪਲਸ ਨੇ ਇਸ ਦੀਆਂ। ਅੱਜ ਫੇਰ ਸਿੱਖਿਆ ਕਿ ਕੀ ਨਹੀਂ ਕਰਨਾ। ਅੱਜ ਫੇਰ ਸਿੱਖਿਆ ਕਿ ਇਦਾਂ ਕਰਨ ਨਾਲ ਅੰਜਾਮ ਕੀ ਹੋ ਸਕਦੇ ਨੇ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ਼।